ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਸਿੰਘ Hari Post ਤੋਂ। ਅੱਜ ਆਪਾਂ ਸਿੰਘੁ ਬਾਡਰ ਤੇ ਪਹੁੰਚੇ ਹਾਂ ਤੇ ਇੱਥੇ ਗੁਰੂ ਸਾਹਿਬਾਨ ਦੀਆਂ ਲਾਡਲੀਆਂ ਫੌਜਾਂ ਨੇ ਡੇਰੇ ਲਾਏ ਹੋਏ ਨੇ। ਅੱਜ ਤੁਹਾਨੂੰ ਥੋੜ੍ਹਾ ਜਿਹਾ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਗੁਰੂ ਦੀਆਂ ਲਾਡਲੀਆਂ ਫੌਜਾਂ ਘੋੜਿਆਂ ਤੇ ਚੜ੍ਹੀਆਂ ਹੋਈਆਂ ਨੇ। ਤੇ ਅੱਗੇ ਆਪਾਂ ਇੱਕ ਗੱਲ ਕਰਦੇ ਹੈਗੇ ਆ, ਇੱਥੇ ਜੋ ਬੈਠੇ ਹੈਗੇ ਬਾਬਾ ਜੀ, ਉਹਨਾਂ ਨਾਲ ਗੱਲ ਕਰਦੇ ਹੈਗੇ ਆ, ਬਾਬਾ ਚੜ੍ਹਤ ਸਿੰਘ ਜੀ। ਤੇ ਚੜ੍ਹਤ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਕਿ ਬਾਬਾ ਜੀ ਦੇ ਕੀ ਵਿਊ ਹੈਗੇ ਨੇ। ਆਪਾਂ ਗੱਲ ਕਰਦੇ ਹਾਂ ਬਾਬਾ ਚੜ੍ਹਤ ਸਿੰਘ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਇੱਥੇ ਬੈਠੇ ਹੋ, ਕਿਸਾਨ ਅੰਦੋਲਨ ਬਾਰੇ ਆਏ ਹੋਏ ਹੋ, ਉਹਨਾਂ ਦੇ ਹੱਕ 'ਚ ਆਏ ਹੋ। ਲਾਡਲੀਆਂ ਫੌਜਾਂ ਕੀ ਸੰਦੇਸ਼ ਦੇਣਾ ਚਾਹੁੰਦੀਆਂ ਗੌਰਮੈਂਟ ਨੂੰ?
ਸੰਦੇਸ਼ ਤਾਂ ਹੁਣ ਪਤਾ ਹੀ ਆ ਤੁਹਾਨੂੰ ਸਾਰਾ, ਪਤਾ ਨਹੀਂ ਜੀ ਵੀ ਵਰਲਡ ਹੀ ਹਿੱਲਿਆ ਪਿਆ ਹੁਣ ਸਾਰੇ। ਹੁਣ ਕੋਈ ਕਿਸੇ ਤਾਂ ਕੋਈ ਰਹਿ ਨਹੀਂ ਕਿਸੇ ਦੀ। ਮੋਦੀ ਸਰਕਾਰ ਨੇ ਜਿਹੜੀ ਗੰਦੀ ਸਰਕਾਰ ਬਣਾਈ ਆ ਸਾਡੇ ਲੋਕਾਂ ਨੇ, ਇਹਨੂੰ ਇਹ ਨਹੀਂ ਪਤਾ ਵੀ ਅਸੀਂ ਮੱਝ ਰਾਜ ਦੇ ਵੀ ਸਕਦੇ ਹਾਂ, ਰਾਜ ਅਸੀਂ ਖੋਹ ਵੀ ਸਕਦੇ ਹਾਂ। ਦੂਸਰੀ ਗੱਲ, ਅਸੀਂ ਇੰਟਰਨੈਸ਼ਨਲ ਮਾਲਵਾ ਤਰਨਾ ਦਲ ਦਾ ਸ਼੍ਰੋਮਣੀ ਸੀ ਬਾਬਾ ਸੰਗਤ ਸਿੰਘ ਦੇ ਮੁੱਖ ਪ੍ਰਬੰਧਕ ਬਾਬਾ ਚੜ੍ਹਤ ਸਿੰਘ ਅਰਬਾ ਖਰਬਾ ਬੋਲਦੇ ਹਾਂ। ਮੀਰ ਜਥੇਦਾਰ ਰਾਜਾ ਰਾਜ ਸਿੰਘ ਜੀ ਨੇ ਸਾਡੇ ਪੁੱਤਰ ਜੀ। ਦੂਸਰੀ ਗੱਲ ਇੱਕ ਚੀਜ਼ ਆ, ਜਿਹੜੇ ਇੱਥੇ ਕਿਸਾਨ ਮੋਰਚੇ ਤੇ ਸਾਨੂੰ ਡੇਢ ਮਹੀਨਾ ਹੋ ਗਿਆ ਬੈਠਿਆਂ ਨੂੰ, ਅਸੀਂ ਮਤਲਬ ਜੀ ਬਹੁਤ ਹਵਾਵਾਂ ਦੇਖ ਰਹੇ ਹਾਂ, ਬਹੁਤ ਸੁਣ ਵੀ ਰਹੇ ਹਾਂ। ਸਾਡੇ ਦੇ ਵਿੱਚ ਲੋਕ ਖੱਲਰ ਪਾਉਣ ਵਾਲੇ ਵੀ ਸਾਡੇ ਸਿਆਸੀ ਪਾਰਟੀ ਬੜੀਆਂ ਹੋਈਆਂ ਨੇ ਤੇ ਸਾਡੇ ਵਿੱਚ ਸੀਆਈਡੀ ਬਹੁਤ ਛੱਡੀ ਜਾ ਰਹੀ ਆ ਕਿ ਸਾਡੇ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਹਰ ਪਲ ਪਲ। ਬੰਦੇ ਬਹੁਤ ਐ, ਅਸੀਂ ਵੀ, ਸਾਡੀ ਵੀ ਨਿਗਰਾਨੀ ਸਾਡੇ ਦਿੱਲੀ ਤੇ ਰੱਖੀ ਜਾ, ਅਸੀਂ ਵੀ ਰੱਖਦੇ ਹਾਂ। ਕੋਈ ਐਸੀ ਗੱਲ ਨਹੀਂ, ਅਸੀਂ ਸੁੱਤੇ ਨਹੀਂ ਪਏ। ਜੇ ਸੁੱਤੇ ਨਹੀਂ ਪਏ ਤੇ ਜਾਗਦੇ ਹੋਏ ਤਾਂ ਅਸੀਂ ਮਤਲਬ ਅੱਜ ਮੋਦੀ ਸਰਕਾਰ ਦੀ ਧੌਣ ਤੇ ਬੈਠੇ ਹਾਂ।
ਜਿਵੇਂ ਸਰਕਾਰ ਕਹਿੰਦੀ ਕਿ ਇਹ ਜਿਹੜੇ ਕਾਨੂੰਨ ਬਣਾਏ ਆ, ਉਹ ਕਿਸਾਨਾਂ ਦੇ ਹਿੱਤ ਦੇ ਹੈ, ਤੇ ਤੁਸੀਂ ਕੀ ਸਮਝਦੇ ਹੋ ਉਹਨਾਂ ਨੂੰ?
ਇਹ ਆ ਜਿਹੜੇ ਕਾਨੂੰਨ ਇਹਨੇ ਬਣਾਏ ਨੇ, ਅਸੀਂ ਇਹਦੇ ਕਾਨੂੰਨ ਨਹੀਂ ਮਤਲਬ ਅਸੀਂ ਮੰਨ ਰਹੇ, ਜਿਹੜੇ ਮਤਲਬ ਜਿਹੜੇ ਨਵੇਂ ਬਣਾਏ ਨੇ। ਜੋ ਪੁਰਾਣੇ ਕਾਨੂੰਨ ਆ ਸਾਨੂੰ ਜਿਹੜੇ ਚੱਲ ਰਹੇ ਨੇ, ਸਾਡੇ ਉਹੀ ਕਾਨੂੰਨ ਰਹਿਣ ਦੀਏ। ਕਿਉਂ ਸਾਡੇ ਮਤਲਬ ਰੋਜੀ ਰੋਟੀ ਦਾ ਸਾਡਾ ਮਸਲਾ ਹੈ। ਕਿਉਂ ਇਹ ਮਤਲਬ ਜੇ ਵੀ ਇਹ ਅੰਨਦਾਤਾ, ਅੰਨਦਾਤੇ ਦੇ ਵਿੱਚੋਂ ਤੇ ਕਿਸਾਨਾਂ ਦੇ ਵਿੱਚੋਂ, ਮਜ਼ਦੂਰਾਂ ਦੇ ਵਿੱਚੋਂ, ਮੂੰਹ ਦੇ ਵਿੱਚੋਂ ਬੁਰਕੀ ਖਿੱਚੀ ਜਾ ਰਹੀ ਹੈ। ਤੇ ਹੁਣ ਅਸੀਂ ਸੁੱਤੇ ਥੋੜ੍ਹੋ ਪਏ ਆ, ਸਾਰਾ ਭਾਰਤ ਵੀ ਉੱਠ ਖੜਿਆ। ਪਹਿਲਾਂ ਤਾਂ ਇਕੱਲਾ ਪੰਜਾਬ ਆ, ਅਸੀਂ ਤਾਂ ਸ਼ੁਕਰਾਨਾ ਕਰਦੇ ਹਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਅਸੀਂ ਮਤਲਬ ਜੀ ਵੀ ਅੱਜ ਜਿਨ੍ਹਾਂ ਨੂੰ ਸਾਨੂੰ ਖਾਲਿਸਤਾਨੀ ਤੇ ਪਾਕਿਸਤਾਨੀ ਕਹਿ ਕੇ ਸਾਨੂੰ ਪੁਕਾਰਿਆ ਗਿਆ, ਅੱਤਵਾਦੀ ਤੇ ਵੱਖਵਾਦੀ ਸਾਨੂੰ ਕਹਿ ਕੇ ਪੁਕਾਰਿਆ ਗਿਆ, ਯੋਧੇ ਸੂਰਮਿਆਂ ਨੂੰ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਵੀ ਇਹਨਾਂ ਨੇ ਅੱਤਵਾਦੀ ਕਹਿ ਕੇ ਪੁਕਾਰਿਆ। ਅੱਜ ਉਹ ਸੁਪਨਾ ਉਹ ਯਾਦ ਆ ਰਿਹਾ, ਕਿਉਂਕਿ ਅੱਜ ਇਹ ਸਿੱਖ ਪੰਥ ਨੂੰ ਸਾਰਿਆਂ ਨੂੰ ਹੀ ਪਤਾ ਲੱਗ ਗਿਆ ਵੀ ਸਰਕਾਰ, ਜਿੰਨੀਆਂ ਸਰਕਾਰਾਂ ਨੇ ਸਾਡੇ ਨਾਲ ਗੱਦਾਰੀ ਕਰਦੀ ਆ ਰਹੀਆਂ ਨੇ, ਕਿਉਂਕਿ ਜੋ ਵੀ ਇਹ ਸਾਡੇ ਕਾਨੂੰਨ ਨੇ, ਇਹ ਸਾਡੇ ਆਪਦੇ ਕਾਨੂੰਨ ਬਣਾਏ ਹੋਏ ਨੇ, ਸਾਡੇ ਕਾਨੂੰਨ ਹੀ ਸਾਤੋਂ ਖੋਹੀ ਜਾ ਰਿਹਾ, ਸਾਡੇ ਇਹ ਮਤਲਬ ਜਾਂ ਵੀ ਰੋਜੀ ਰੋਟੀ ਵੀ ਖੋਹੀ ਜਾ ਰਿਹਾ, ਸਾਡੇ ਜ਼ਮੀਨਾਂ ਵੀ ਹੜੱਪੇ ਜਾ ਰਿਹਾ। ਇਹ ਅਸੀਂ ਨਹੀਂ ਹੋਣ ਦਿਆਂਗੇ। ਆਰ ਪਾਰ ਦੀ ਲੜਾਈ ਹੈ, ਜਿੰਨਾ ਚਿਰ ਆਰ ਪਾਰ ਵੀ ਸਾਡੀ ਲੜਾਈ ਚੱਲ ਰਹੀ ਹੈ, ਇਸ ਗੱਲ ਸਾਡੇ ਜੀਵ 31 ਮਤਲਬ 40 ਮੈਂਬਰੀ ਕਮੇਟੀ ਨਹੀਂ ਦਿੰਦੀ ਕਿਸਾਨ ਮੈਂਬਰ, ਓਨਾ ਚਿਰ ਸਾਡਾ ਸ਼ਾਂਤਮਈ ਸੰਘਰਸ਼। ਹੁਣ ਉਦੋਂ ਬਾਅਦ ਦੇ ਵਿੱਚ ਅਸੀਂ 26 ਜਨਵਰੀ ਦੇ ਬਾਅਦ ਦੇ ਵਿੱਚ ਦੇਖਾਂਗੇ, ਜੋ ਸਾਨੂੰ ਕਿਸਾਨ ਵੀਰ ਕਹਿਣਗੇ, ਅਸੀਂ ਉਵੇਂ 'ਚ ਕੋਈ ਕੂਚ ਕਰ ਦਿਆਂਗੇ। ਦਿੱਲੀ ਤਾਂ ਜੇ ਇੱਥੇ ਤੱਕ ਪਹੁੰਚ ਗਏ, ਦਿੱਲੀ ਸਾਡੇ ਕੋਈ ਵੱਡੀ ਗੱਲ ਨਹੀਂ ਜਾਣੀ ਪਹੁੰਚਣ ਦੀ ਖਾਤਰ। ਜਦੋਂ ਜੀ ਦਿੱਲੀ ਪਹਿਲੀ ਦਫਾ ਨੌ ਦਫਾ 19 ਦਫਾ ਸਰ ਕੀਤੀ ਆ ਤੇ ਹੁਣ 2020 ਮਹਾਰਾਜ ਦਾ ਫੇਰ ਵੀ ਹੁਕਮ ਹੋ ਗਿਆ, ਸ਼ੁਰੂ 2020 'ਚ ਹੋ ਗਿਆ ਤੇ 21 ਦੇ ਵਿੱਚ ਮੋਰਚੇ ਫਤਿਹ ਹੋ ਜਾਣਗੇ। ਤੇ ਕਿਸਾਨ ਯੂਨੀਅਨ ਦੀ ਸਰਕਾਰ ਬਣੂਗੀ। ਇਹ ਜਿੰਨੇ ਵੀ ਸਾਰੇ ਸਿਆਸੀ ਪਾਰਟੀਆਂ, ਸਾਰਿਆਂ ਦੇ ਗੁੱਸੇ ਬੁੱਕ ਕੀਤੇ ਜਾਣੇ ਆ, ਚਾਹੇ ਕੋਈ ਕਾਂਗਰਸ ਆ, ਚਾਹੇ ਕੋਈ ਬੀਜੇਪੀ ਹੈ, ਚਾਹੇ ਕੋਈ ਵੀ ਹੈ ਪਾਰਟੀ। ਜਿੰਨੀਆਂ ਪਾਰਟੀਆਂ ਤੇ ਲੋਕ ਸਤਾ ਲਏ ਹੈ ਸਾਰੇ, ਸਾਰੀਆਂ ਪਾਰਟੀਆਂ ਸਾਰੀਆਂ ਜਿੰਨੀਆਂ ਇਹਨੇ ਰਲ ਮਿਲ ਕੇ ਨੇ ਸਾਰਾ ਤਾਂ ਮਤਲਬ ਭਾਰਤ ਨੂੰ ਖਾ ਲਿਆ। ਹਲੇ ਕੋਈ ਕਸਰ ਤਾਂ ਕੋਈ ਰਹਿ ਨਹੀਂ ਗਈ। ਜੋ ਅੱਜ ਤਾਨਾਸ਼ਾਹੀ ਸਰਕਾਰ ਕਰ ਰਹੀ ਹੈ, ਜੋ ਅੱਜ ਗਰੀਬ ਕਿਸਾਨ, ਜਿੰਨੇ ਕਿਸਾਨ ਵੀਰ ਨੇ, ਅੱਜ ਇਹਨਾਂ ਨੂੰ ਵੀ ਖੂੰਜੇ ਲਾਤਾ, ਪਰ ਨਹੀਂ, ਖੂੰਜੇ ਨਹੀਂ ਲਾ ਸਕਦੀ। ਇਹ ਖੁਦ ਸਰਕਾਰ ਦੇ ਬਿਸਤਰੇ ਗੋਲ ਹੋ ਜਾਣੇ ਆ। ਜੇ ਸਾਡੇ ਹੌਸਲੇ ਬੁਲੰਦ ਹੈ ਕਿਸਾਨ ਵੀਰ ਆ, ਜੋ ਕ੍ਰਾਂਤੀਕਾਰੀ ਸੀ, ਸ਼ਾਂਤਮਈ ਸੰਘਰਸ਼ ਤੋਰਿਆ ਕਾਲੇ ਕਾਨੂੰਨ ਵਾਪਸ ਕਰਾਉਣ ਦੀ ਖਾਤਰ, ਉਹ ਅੱਜ ਸ਼ਾਂਤਮਈ ਸੰਘਰਸ਼ ਹੀ ਚੱਲ ਰਿਹਾ ਹੈ। ਅੱਜ ਇਹਨਾਂ ਦੇ ਸਿਰ ਉੱਚੇ ਹੋ ਚੁੱਕੇ ਆ। ਜੋ ਸਾਡੇ ਜ਼ੀਰੋ ਕੀਤਾ ਸੀ ਪੰਜਾਬ, ਅੱਜ ਸਾਰੇ ਵਰਲਡ ਦੇ ਵਿੱਚ ਦੁਨੀਆ ਨੂੰ ਦਿਖਾਤਾ ਵੀ ਹੀਰੋ ਵੀ ਹੈਗੇ ਆ ਅਸੀਂ, ਤਾਕਤਵਰ ਵੀ ਹੈਗੇ ਆ। ਚੜ੍ਹਦੇ ਅਸੀਂ ਅਣਖ ਅਣਖ ਹੈ, ਅਸੀਂ ਵਗਾ ਰਹੇ ਹਾਂ। ਅਸੀਂ ਇਸ ਚੀਜ਼ ਦੀ ਮੋਦੀ ਸਰਕਾਰ ਨੂੰ ਇੱਕ ਬੇਨਤੀ ਵੀ ਕਰਦੇ ਹਾਂ, ਹਾਲੇ ਵੀ ਬਹੁਤ ਮੌਕਾ ਹੈ, ਆਪਦੀ ਜਿੱਦ ਨੂੰ ਛੱਡ ਕੇ ਆ ਕੇ ਕਿਸਾਨ ਵੀਰ ਤੋਂ ਆ ਕੇ ਮਾਫੀ ਮੰਗ ਕੇ ਸਾਰੇ ਕਾਨੂੰਨ ਕਾਲੇ ਵਾਪਸ ਕੀਤੇ ਜਾਣ ਤੇ ਆਪ ਵੀ ਸ਼ਾਂਤੀ ਨਾਲ ਰਹਿ ਸਕਦਾ ਤਾਂ ਉਹਦੀ ਸਰਕਾਰ ਵਸ ਸਕਦੀ ਹੈ, ਨਹੀਂ ਤਾਂ ਉਹਦੇ ਬਿਸਤਰਾ ਗੋਲ ਕੀਤਾ ਪਿਆ ਕਰੋ। ਹੁਣ ਉਹਦੇ ਕੋਲੇ ਸਾਹ ਘੰਡੀ ਸਾਧ ਵੀ ਆਏ ਨੇ, ਹੱਥ ਪੈਰ ਡੁੱਬਦਾ ਮਾਰਿਆ ਹੈ, ਉਹਦੇ ਪੱਲੇ ਕੁਛ ਨਹੀਂ ਹੈ। ਕਿਉਂ? ਉਹਨੂੰ ਪਤਾ ਮੇਰੀ ਪਰਜਾ ਹੀ ਸਾਰੀ ਮੇਰੇ ਬਰਖਲਾਫ ਹੋ ਗਈ, ਮੇਰੇ ਪੱਲੇ ਵੀ ਕੀ ਆ। ਅੱਜ ਜੋ ਵੀ ਕਰੂਗੀ ਪਰਜਾ ਕਰੂਗੀ, ਪਰਜਾ ਪਰਮੇਸ਼ਰ ਨੇ ਜੋ ਪੰਗੇ। ਅੱਜ ਸਾਡਾ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਖਿਆ ਨੇ ਵੀ ਖੁਆਰ ਹੋਏ ਸਭ ਮਿਲੇਂਗੇ, ਬਚੇ ਸਰਜ ਹੋਏ। ਇੱਕ ਚਾਰ ਵਾਰ ਇੱਕ ਵਾਰ ਨੂੰ ਕਰਾਉਂ ਵਾਹਿਗੁਰੂ ਸਿੰਘ ਕੋ ਨਾ ਜੋ। ਚਾਰੇ ਵਰਨ ਅੱਜ ਇਕੱਠੇ ਨੇ। ਅੱਜ ਮੁਸਲਮਾਨ ਵੀ ਸਾਡੇ ਬੈਠੇ ਨੇ, ਅੱਜ ਹਿੰਦੂ ਵੀਰ ਵੀ, ਬੋਧੀ ਜੀ ਵੀ, ਸਾਰੇ ਸਾਰੇ ਇਕੱਠੇ ਆ, ਗੁਰਸਿੱਖ ਵੀ ਪਾਈ ਆ। ਹੁਣ ਤਾਂ ਸਾਡੇ ਕਲੋਨਾ ਕੋਈ ਹੈ ਨਹੀਂ। ਅੱਗੇ ਮੋਦੀ ਨੇ ਸਾਨੂੰ ਐਡੀ ਕਲੋਨਾ ਕਹਿ ਕੇ ਸਾਡਾ ਐਡਾ ਘਾਣ ਕਰ ਦਿੱਤਾ, ਹਾਲੇ ਉਹਨੂੰ ਸ਼ਰਮ ਨਹੀਂ ਹਾਲੇ ਤੱਕ ਨਹੀਂ ਵੀ ਸਾਡੀ ਕੋਈ ਜਾਗੇ ਪਏ ਆ।
ਜਿਵੇਂ ਬਾਬਾ ਜੀ, ਪਹਿਲੇ ਵੀ ਇਹਨਾਂ ਨੇ 6-7 ਮੀਟਿੰਗਾਂ ਹੋ ਚੁੱਕੀਆਂ, 8 ਹੋਈਆਂ, ਜਿਹੜੀਆਂ ਵੀ ਹੋਈਆਂ, ਹੁਣ 15 ਤਰੀਕ ਦਿੱਤੀ ਹੋਈ। ਜੇ 15 ਤਰੀਕ ਨੂੰ ਕੋਈ ਨਤੀਜਾ ਨਹੀਂ ਨਿਕਲਦਾ ਤਾਂ 26 ਤਰੀਕ ਨੂੰ ਕੀ ਅੱਗੇ ਦੇ ਆਦੇਸ਼ ਹੋਣਗੇ?
26 ਤਰੀਕ ਨੂੰ ਜੋ ਫਿਰ ਹੁਕਮ ਹੋਊਗਾ ਸਾਡੇ 40 ਵਜੇ ਕਮੇਟੀ ਦਾ, ਮਤਲਬ ਸੀ ਜੇ ਤਾਂ ਇਹਨਾਂ ਦੇ ਸਾਡੇ 40 ਵਜੇ ਕਮੇਟੀ 'ਚ ਅਣਖ ਹੈ, ਜਿਵੇਂ ਹੁਣ ਤੱਕ ਵਗਾਰ ਤੁਰੀ ਆਈ ਆ, ਵੀ ਗਾਹਾਂ ਵੀ ਸਾਡੀ ਵਗਾਰ ਮੋਰਚਾ ਫਤਿਹ ਹੋ ਜਾਊਗਾ। ਅਸੀਂ 26 ਜਨਵਰੀ ਨੂੰ ਕੂਚ ਕਰ ਦੇਂਗੇ, ਜੋ ਹੁਕਮ ਹੋਊਗਾ। ਬਾਕੀ ਟਰੈਕਟਰ ਟਰਾਲੀਆਂ ਜਿੰਨੀ ਵੀ ਮਾਰਚ ਹੋਊਗੀ ਆ, ਕੀ ਮਤਲਬ ਇਹਨਾਂ ਤਿਰੰਗਾ ਝੰਡਾ ਚਲੂ, ਇਹ ਨਹੀਂ ਚਲਾ ਸਕਦੇ। ਅੱਜ ਕਿਸਾਨ ਵੀ ਸਾਡੇ ਚਲਾਉਣਗੇ ਪਿੰਡਾਂ ਦੇ ਵਿੱਚ ਵੀ, ਚਾਹੇ ਪੰਜਾਬ ਆ, ਚਾਹੇ ਹਰਿਆਣਾ, ਕਿਤੇ ਵੀ ਹੈ। ਇਹਨਾਂ ਦਾ ਜੇ ਤਿਰੰਗਾ ਝੰਡਾ ਚੱਲੂਗਾ, ਕਿਸਾਨ ਵੀਰਾਂ ਦੇ ਨਾਲ ਚੱਲੂਗਾ, ਇਕੱਠੇ ਚੱਲਣਗੇ। ਇਹ ਮਤਲਬ ਸਾਰੇ ਮਾਰਚ ਹੋਊ ਟਰੈਕਟਰਾਂ ਦੀ, ਹਰ ਪਿੰਡ, ਹਰ ਸ਼ਹਿਰ, ਹਰ ਕਸਬੇ ਦੇ ਵਿੱਚ। ਇੱਥੇ ਤਾਂ ਹੋਣੀ ਆ। ਬਾਕੀ ਜੋ ਇੱਥੇ ਦਾ ਕਿਸਾਨ ਵੀਰ ਕਹਿਣਗੇ ਵੀ ਆਪਾਂ ਟਰੈਕਟਰ ਮਾਰਚ ਕਰਾਂਗੇ, ਟਰੈਕਟਰ ਮਾਰਚ ਕਰ ਦਿਆਂਗੇ। ਜੇ ਹੁਣ ਇੱਥੋਂ ਪੂਰਾ ਅਸੀਂ ਮੋਰਚਾ ਫਤਿਹ ਕਰਨਾ ਸੀ, ਪਰ ਜਿੰਨੀ ਵੀ ਜੇ ਪਹਿਰਾ ਲਾਉਣਾ ਪੱਕੇ ਤੌਰ ਤੇ, ਸਾਰੇ ਮੋਰਚਾ ਉੱਥੇ ਗੱਡ ਕੇ ਲਾ ਦਿਆਂਗੇ।
ਜਿਵੇਂ ਬਹੁਤ ਸਾਰੇ ਕਿਸਾਨਾਂ ਨੇ ਸ਼ਹਾਦਤ ਦਿੱਤੀ ਹੈ ਉਰੇ ਤੇ ਅਜੇ ਤੱਕ ਸਰਕਾਰ ਦੇ ਮਤਲਬ ਕੋਈ ਅਸਰ ਨਹੀਂ ਹੈਗਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸ਼ਹਾਦਤਾਂ ਇਹ ਜਿੰਨੇ ਆ, ਉਹ ਤੋਂ ਬਾਅਦ ਜਦੋਂ ਕਾਲੇ ਕਾਨੂੰਨ ਵਾਪਸ ਕਰਕੇ ਇਹਨੂੰ ਇਹ ਨਹੀਂ ਪਤਾ ਵੀ ਜਿੰਨੇ ਵੀ ਇਹ ਜੇ ਸ਼ਹਾਦਤ ਹੋ ਰਹੀ ਆ, ਜੋ ਵੀ ਅਸੇ ਮੋਦੀ ਦੀ ਖਾਤਰ ਹੀ ਮਾਰੇ ਆ। ਜਿੰਨੇ ਨੌਜਵਾਨ ਨੇ ਸਾਡੇ ਖੋ ਰਹੇ ਨੇ, ਕਾਹਦੇ ਵਾਸਤੇ? ਵੀ ਅਣਖ ਦੀ ਖਾਤਰ ਮਾਰੇ ਵੀ ਮਤ ਇਹਨੂੰ ਸ਼ਰਮ ਆਉਣੀ ਚਾਹੀਦੀ ਆ। ਵੀ ਦੂਜੇ ਰਾਜ ਹਾਂ ਭਾਗ ਨੂੰ ਦੁਨੀਆ ਦੇਖ ਰਹੀ ਅੱਜ ਵਰਲਡ ਦੇ ਵਿੱਚ, ਸਿੱਧਾ ਪ੍ਰਸਾਰਣ ਚੱਲ ਰਹੇ ਨੇ, ਸਾਰੇ ਦੇਖ ਰਹੇ ਨੇ, ਚੈਨਲ ਵੀ ਦੇਖ ਰਹੇ ਨੇ, ਸਾਰੇ ਕਿਸਮ ਦੇ।
ਤੇ ਹਰ ਮਤਲਬ ਇਹਦੀ ਵੀ ਸਰਕਾਰ ਆ ਕੇ ਦੇਖ ਰਹੀ ਵੀ ਕੀ ਹੋ ਰਹੀ ਹੈ। ਸਾਡੇ 'ਚ ਬਹੁਤ ਬੰਦੇ ਆਏ ਨੇ ਜਿਹੜੇ ਮਹਾਰਾਸ਼ਟਰ ਤੋਂ ਹੀ ਬੰਦੇ ਆਏ ਨੇ, ਇਹਨਾਂ ਦੇ ਜਿਹੜੇ ਨੇ ਕਿਸਾਨ ਬਣ ਕੇ ਸਾਡੇ ਕਿਸਾਨਾਂ ਦੇ, ਉਹ ਵੀ ਅਸੀਂ ਸਾਡੇ ਜਾ ਕੇ ਨਾਅਰੇ ਤਾਂ ਸਾਡੇ ਜ਼ਰੂਰ ਲਾ ਗਏ ਨੇ ਉਹ, ਪਰ ਉਹਨਾਂ ਪਰਦਾ ਪਾਸ ਹੋ ਗਿਆ, ਸਾਨੂੰ ਯੱਕ ਲੱਗ ਪਤਾ ਲੱਗ ਗਿਆ। ਉਹ ਅਸੀਂ ਮੌਕਾ ਸੰਭਾਲ ਲਿਆ ਮੌਕੇ 'ਤੇ। 400 ਤੋਂ 200-400 ਬੀਬੀ ਆਈ ਸੀ ਉਹਨਾਂ ਨਾਲ, ਬੁੜੀਆਂ ਆਈਆਂ ਸੀ ਮਹਾਰਾਸ਼ਟਰ ਤੋਂ, ਕੁਝ ਬੰਦੇ ਉਹ ਆਏ ਸੀ ਥੱਲੇ ਲਾਉਣ ਬਈ ਸਾਡੇ ਕਿਸਾਨ ਨਾਲ ਨੇ ਤੇ ਦਿਖਾ ਰਹੇ ਸੀ ਔਰ ਫੋਟੋਆਂ ਲਾ ਰਹੇ ਸੀ ਵੀ ਜਥੇਬੰਦੀਆਂ ਸਾਡੇ ਨਾਲ ਖੜ੍ਹੀਆਂ ਨੇ, ਵੀ ਅਸੀਂ ਕਿਸਾਨਾਂ ਨੂੰ ਸਾਨੂੰ ਝੂਠਾ ਕਰਨ ਵਾਸਤੇ। ਪਰ ਅਸੀਂ ਫੇਰ ਵੀ ਸਾਨੂੰ ਇਹ ਪਤਾ ਲੱਗ ਗਿਆ ਗੱਲ ਦਾ, ਸਾਵਧਾਨ ਅਸੀਂ ਹੋ ਗਏ ਹਾਂ। ਸਾਰੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਚਾਹੇ ਚੌਕਸ ਰਹੋ, ਸਾਡੇ ਹਰ ਕਿਸਮ ਦੀ ਵਿੱਚ ਅਸੀਂ ਮਦਦ ਜੋ ਮਰਜ਼ੀ ਕਰ ਸਕਦੇ ਹਾਂ, ਪਰ ਸਾਡੀ ਆਰ ਪਾਰ ਦੀ ਲੜਾਈ ਅੱਜ ਬਾਬਰ ਕੇ ਤੇ ਬਾਬੇ ਕੇ ਦੋਊ, ਜੋ ਕਰੇ ਪਰਮੇਸ਼ਰ ਹੋਊ। ਅੱਜ ਉਹ ਬਾਬਰ ਕੀ ਸਰਕਾਰ ਹੈ, ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਰਕਾਰ ਆ। ਇਹ ਉਹੀ ਜਦ ਇਹ ਮਤਲਬ ਜੇ ਸਰਕਾਰਾਂ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੇ ਇਹ ਹਿੰਦ ਵੀ ਰੱਖੀ ਆ। ਅੱਜ ਮਤਲਬ ਨਹੀਂ ਸਾਰੇ ਮਤਲਬ ਜਿੰਨੇ ਮੁਸਲਮਾਨ ਹੋ ਜਾਂਦੇ, ਅੱਜ ਇਹ ਹਿੰਦ ਰੱਖੇ ਤੇ ਧੰਨ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਰੱਖੀ ਹੈ। ਪਰ ਅਸੀਂ ਫੇਰ ਵੀ ਕਹਿ ਰਹੇ ਹਾਂ ਮੋਦੀ ਨੂੰ, ਹਲੇ ਵੀ ਬੜਾ ਸਮਾਂ ਹੈ, ਇਹ ਆਪਦੇ ਪਰਿਵਾਰ ਨੂੰ ਹਲੇ ਵੀ ਰੁੱਸੇ ਨੂੰ ਮਨਾ ਲਾ, ਕਾਲੇ ਕਾਨੂੰਨ ਵਾਪਸ ਕਰ ਦੇ। ਮਹਾਰਾਜ ਦੀ ਪਹਿਲੇ ਹੀ ਆਖਿਆ ਵੀ ਬਾਬਰ ਕੇ ਬਾਬੇ ਕੇ ਦੋਊ, ਜੋ ਕਰੇ ਪਰਮੇਸ਼ਰ ਹੋਊ। ਗੁਰੂ ਪੇਪਰ ਪੈ ਗਏ ਨੇ, ਰਿਜ਼ਲਟ ਅਕਾਲ ਪੁਰਖ ਨੇ ਕਰਾ, ਸੱਚ ਦਾ ਕੱਢੂਗਾ, ਕੋਈ ਝੂਠ ਦਾ ਰਿਜ਼ਲਟ ਨਹੀਂ ਕੱਢਦਾ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਜਿਵੇਂ ਕਿ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੇ ਬੈਠੀਆਂ, ਉਹਨਾਂ ਨੇ ਆਪਾਂ ਨੂੰ ਦੱਸਿਆ ਕਿ ਕਿਵੇਂ ਅੱਗੇ ਦੀ ਕਾਰਵਾਈ ਹੋਏਗੀ, ਜੋ ਵੀ ਕਾਰਵਾਈ ਹੋਏਗੀ। ਅੱਗੇ ਥੋੜ੍ਹਾ ਜਿਹਾ ਉਹਨਾਂ ਦੇ ਹੈਗਾ ਸਿਸਟਮ, ਉਹਨਾਂ ਬਾਰੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਅੱਗੇ ਦੀ ਜਿਹੜੀ ਕਾਰਵਾਈ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਧਰ ਨੂੰ ਥੋੜ੍ਹੀ ਜਿਹੀ ਕਰਕੇ, ਕਿਵੇਂ ਕਿਵੇਂ ਗੁਰੂ ਦੀਆਂ ਲਾਡਲੀਆਂ ਫੌਜਾਂ ਤਿਆਰ ਨੇ, ਉਹਨਾਂ ਦੇ ਘੋੜੇ ਤਿਆਰ ਨੇ, ਕਿਵੇਂ ਉਹਨਾਂ ਨੂੰ ਤਿਆਰ ਕੀਤਾ ਜਾਂਦਾ ਹੈਗਾ ਹੈ। ਇਹ ਦੇਖ ਲਓ ਤੁਸੀਂ, ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਘੋੜੇ ਕਿਵੇਂ ਚੱਲਦੇ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਇਹ ਅੱਗੇ ਜਾ ਕੇ ਬੈਰੀਕੇਡ ਲੱਗੇ ਹੋਏ ਨੇ ਤੇ ਜਿੱਥੇ ਅੱਗੇ ਫੋਰਸ ਖੜ੍ਹੀ ਹੈ, ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ, ਪਿੱਛੇ ਸਾਰੇ ਕਿਸਾਨ ਜਥੇਬੰਦੀਆਂ। ਧੰਨਵਾਦ। Hari Post ਤੋਂ ਪਰਮਜੀਤ ਸਿੰਘ, ਧੰਨਵਾਦ।